ਬਾਬਾ ਬੰਦਾ ਸਿੰਘ ਕਾ ਨਾਂ ਤਾ ਲਛਮਣ। ਡਾਕਟਰ ਗੰਡਾ ਸਿੰਘ ਇਹ ਘਟਨਾ ਸਨ 1686 ਦੀ ਵਿਸਾਖੀ ਨੂੰ ਹੋਈ ਦੱਸਦਾ ਹੈ, ਕਿਉਂ ਜੋ ਬੰਦਾ ਬਹਾਦਰ ਦਾ ਜਨਮ ਅਕਤੂਬਰ 1670 ਦਾ ਮੰਨਦਾ ਹੈ। ਜੇ ਗੁਰਦਾਸ ਨੰਗਲ ਕੀ ਗੜ੍ਹੀ ਕੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਇਹ ਬਹੁਤ ਸਾਰੇ ਵੇਰਵੇ ਇਸ ਕਿਤਾਬ ਕੇ ਵਿੱਚ ਦਰਜ ਹੈ ਕਿ ਬਾਬਾ ਵਿਨੋਦ ਸਿੰਘ ਔਰ ਉਹਨਾਂ ਕੇ ਪੁੱਤਰ ਕਾਹਨ ਸਿੰਘ ਨੇ ਗੱਦਾਰੀ ਕਰਕੇ ਬਾਬਾ ਬੰਦਾ ਸਿੰਘ ਨੂੰ ਗ੍ਰਿਫਤਾਰ ਕਰਾਇਆ, ਕਿਉਂਕਿ ਉਹ ਮੁਗਲਾਂ ਗੈਲ ਮਿਲੇ ਵੇ ਤੇ। ਯਕੀਨ ਨਹੀਂ ਆਉਂਦਾ ਵੀ ਜਦ ਗੁਰੂ ਸਾਹਿਬ ਕੋਲ ਇੰਨੇ ਸਿੰਘ ਤੇ ਉਹ ਕਿਸ ਤਰ੍ਹਾਂ ਇੱਕ ਅਣਜਾਣ ਬੰਦੇ ਨੂੰ, ਮਤਲਬ ਕਿ ਇੱਕ ਸਾਧ ਬੰਦੇ ਨੂੰ ਪੰਥ ਕੀ ਅਗਵਾਈ ਸੌਂਪ ਦਿੰਦੇ ਵੀ ਜਾ ਕੇ ਉਹ ਆਪਣੇ punjab ਕੇ ਵਿੱਚ ਜਿਹੜਾ ਹੈਗਾ ਮੁਗਲਾਂ ਗੈਲ ਆਪਣਾ ਹਿਸਾਬ ਕਿਤਾਬ ਕਰੇ। ਮਨ ਨੂੰ ਜ਼ਰੂਰ ਜਾਣਨਾ ਚਾਹੀਦਾ ਹੈ ਕਿ ਬਾਬਾ ਬੰਦਾ ਸਿੰਘ ਆਖਰ ਕੌਣ ਤਾ ਤੇ ਗੁਰੂ ਸਾਹਿਬ ਨਾਲ ਮੁਲਾਕਾਤ ਤੇ ਪਹਿਲਾਂ ਉਹ ਕਿੱਥੇ ਸੀ। ਲੈ ਵੀ ਅੱਜ Kisse ਜਹਾਨ ਕੇ ਵਿੱਚ ਨਾ ਸਰਬੀ ਤਾਂ ਹੈ ਨਹੀਂ, ਹਰਮਨ ਬੈਠਿਆ ਮੇਰੇ ਸਾਹਮਣੇ, ਫਰੇਮ ਮਾ ਦਿਖਦਾ ਨਹੀਂ ਹੈਗਾ। ਹਰਮਨ, ਆਪਾਂ ਨੇ ਨਾ ਅੱਜ ਤੱਕ ਸੁਣਿਆ ਸਾਰਿਆਂ ਨੇ ਵੀ ਬਾਬਾ ਬੰਦਾ ਸਿੰਘ ਉਹਨਾਂ ਕਾ ਮੇਲ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਕੇ ਵਿੱਚ ਹੋਇਆ ਨੀ, ਨੰਦੇੜ ਸਾਹਿਬ ਹਜੂਰ ਸਾਹਿਬ ਕੇ ਵਿੱਚ, ਤੇ ਉੱਥੇ ਉਹਨਾਂ ਦਾ ਇੱਕ ਡੇਰਾ ਤਾ ਨਹੀਂ ਵੀ ਬਾਬਾ ਬੰਦਾ ਸਿੰਘ ਇੱਕ ਸਾਧ ਤਾ, ਕਰਾਮਾਤੀ ਤਾ, ਤੇ ਉੱਥੇ ਰਹੇ ਕਰਦਾ ਤੇ ਗੁਰੂ ਸਾਹਿਬ ਨੇ ਉਸਨੂੰ ਦੱਸਿਆ ਵੀ ਤੂੰ ਆ ਕੇ ਪੰਥ ਕੀ ਅਗਵਾਈ ਕਰ। ਪਰ ਇਹ ਸਾਰੀ ਕਹਾਣੀ ਦੇ ਵਿੱਚ ਨਾ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਵੀ ਯਕੀਨ ਨਹੀਂ ਆਉਂਦਾ ਵੀ ਜਦ ਗੁਰੂ ਸਾਹਿਬ ਕੋਲ ਇੰਨੇ ਸਿੰਘ ਤੇ ਉਹ ਕਿਸ ਤਰ੍ਹਾਂ ਇੱਕ ਅਣਜਾਣ ਬੰਦੇ ਨੂੰ, ਮਤਲਬ ਕਿ ਇੱਕ ਸਾਧ ਬੰਦੇ ਨੂੰ ਪੰਥ ਕੀ ਅਗਵਾਈ ਸੌਂਪ ਦਿੰਦੇ ਵੀ ਜਾ ਕੇ ਉਹ ਆਪਣੇ punjab ਕੇ ਵਿੱਚ ਜਿਹੜਾ ਹੈਗਾ ਮੁਗਲਾਂ ਗੈਲ ਆਪਣਾ ਹਿਸਾਬ ਕਿਤਾਬ ਕਰੇ। ਸੋ ਇਹ ਸਾਰੀ ਕਹਾਣੀ ਦੇ ਵਿੱਚ ਨਾ ਇੱਕ ਬਹੁਤ ਕਮਾਲ ਕੀ ਕਿਤਾਬ ਆਈ ਹੈ, ਬੰਦਾ ਬਹਾਦਰ ਆਪਣੇ ਹੀ ਨਾਇਬਾਂ ਦੀ ਗੱਦਾਰੀ ਦਾ ਸ਼ਿਕਾਰ। MS Chandla ਨੇ ਲਿਖੀ ਹੈ, ਅਨੁਵਾਦ ਕਰਿਆ ਪਰਮਜੀਤ ਸਿੰਘ ਸ਼ਾਹੀ ਨੇ। ਬਹੁਤ ਕਮਾਲ ਦੀਆਂ ਬਾਤਾਂ ਇਸ ਕਿਤਾਬ ਦੇ ਵਿੱਚ ਕਿ ਬਾਬਾ ਬੰਦਾ ਸਿੰਘ ਗੁਰੂ ਸਾਹਿਬ ਨੂੰ ਮਿਲਣੇ ਤੇ ਪਹਿਲਾਂ ਕਿੱਥੇ ਤਾ। ਸੋ ਇਸ ਮੈਂ ਥੋੜ੍ਹੀ ਜਿਹੀ ਕਹਾਣੀ ਇੱਕ ਸੁਣਨ ਵਾਲਿਆਂ ਨੂੰ ਵੀ ਸੁਣਾਵਾਂ ਤਾਂ ਵੀ ਸੁਣ ਲਈ। ਉਹ ਕਹਾਣੀ ਤਾਂ ਸਾਰਿਆਂ ਨੇ ਸੁਣੀ ਹੈ ਵੀ ਬਾਬਾ ਬੰਦਾ ਸਿੰਘ ਸ਼ਿਕਾਰ ਕਰਨ ਗਿਆ, ਹਿਰਨੀ ਕੇ ਪੇਟ ਮਾ ਤੇ ਬੱਚੇ ਨਿਕਲੇ, ਉੱਥੇ ਹੀ ਮਰ ਗਏ ਤੇ ਉਹ ਬਾਬਾ ਜਿਹੜਾ ਹੈ ਫਿਰ ਆਪਣਾ ਸਾਰਾ ਕੁਛ ਛੱਡ ਗਿਆ। ਤੇ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਬਾਬਾ ਜਿਹੜਾ ਹੈਗਾ ਬਾਬਾ ਬੰਦਾ ਸਿੰਘ ਕਾ ਨਾਂ ਤਾਂ ਲਛਮਣ। ਬਾਬੇ ਕਾ ਮੇਲ ਹੋਇਆ ਜਾਨਕੀ ਪ੍ਰਸਾਦ। ਉਹ ਇੱਕ ਬੈਰਾਗੀ ਸਾਧੂ ਦਾ, ਦਾਦੂ ਪੰਥੀ ਦਾ, ਤੁਰਦਾ ਫਿਰਦਾ ਭਿੱਖਿਆ ਮੰਗ ਕੇ ਗੁਜ਼ਾਰਾ ਕਰੇ ਦਾ। ਲਛਮਣ ਜਿਹੜਾ ਦਾ ਫਿਰ ਉਸਕਾ ਚੇਲਾ ਬਣ ਗਿਆ, ਕਿਉਂਕਿ ਉਹ ਜ਼ਿੰਦਗੀ ਤੇ ਅਪਨਾਮ ਹੋ ਗਿਆ ਤਾਂ ਕੋਈ ਉਸਨੂੰ ਆਪਣਾ ਮਿਲ ਨਹੀਂ ਰਿਹਾ ਤਾਂ ਟਿਕਾਣਾ, ਰੂਹ ਕੋਈ ਜਿਹੜਾ ਰੂਹ ਨੂੰ ਧਰਵਾਸ ਮਿਲੇ। ਸੋ ਉਸਕਾ ਚੇਲਾ ਬਣ ਗਿਆ ਜਾਨਕੀ ਪ੍ਰਸਾਦ ਕਾ। ਤਾਂ ਉਸੇ ਨੇ ਫਿਰ ਉਸਕਾ ਨਾਂ ਬਦਲਿਆ, ਜਦ ਉਸਨੇ ਆਪਣੀ ਦੀਕਸ਼ਾ ਦੇ ਦੀ, ਉਸਨੂੰ ਆਪਣਾ ਚੇਲਾ ਬਣਾਇਆ, ਉਸਨੇ ਫਿਰ ਉਸਕਾ ਨਾਂ ਰੱਖਿਆ ਨਰਾਇਣ ਦਾਸ। ਲਛਮਣ ਤੇ ਬਣਿਆ ਨਰਾਇਣ ਦਾਸ।
ਸੋ ਫਿਰ ਲਛਮਣ ਨੇ ਕਿਆ ਕੀਤਾ, ਬਾਬਾ ਬੰਦਾ ਸਿੰਘ ਦਾ ਜਿਹੜਾ ਨਰਾਇਣ ਦਾਸ ਨੇ ਫਕੀਰਾਂ ਦੇ ਨਾਲ ਸ਼ਿਵਾਲਿਕ ਦੀਆਂ ਪਹਾੜੀਆਂ, punjab ਦੇ ਮੈਦਾਨਾਂ ਤੇ ਰਾਜਸਥਾਨ ਦੇ ਮਾਰੂਥਲਾਂ ਦਾ ਦੂਰ ਦੂਰ ਤੱਕ ਜਿਹੜਾ ਹੈਗਾ ਗੇੜਾ ਲਾਇਆ ਤੇ ਇਹਨਾਂ ਇਲਾਕਿਆਂ ਦੇ ਵਿੱਚ ਉਸਨੇ ਬਹੁਤ ਕੁਛ ਜਿਹੜਾ ਹੈਗਾ ਚੀਜ਼ਾਂ ਦੇਖੀਆਂ ਵਾਪਰਦੀਆਂ। ਸੋ ਇਹਨਾਂ ਇਲਾਕਿਆਂ ਦੇ ਵਿੱਚ ਉਸਨੂੰ ਜ਼ਿਆਦਾ ਖਿੱਚ ਪਰ ਜੰਮੂ ਕੇ ਇਲਾਕੇ ਕੀ ਦੀ, ਕਿਉਂਕਿ ਉਰੇ ਉਹ ਜੰਮਿਆ ਪਲਿਆ ਤਾਂ ਰਿਹਾ ਤਾਂ ਇਸ ਇਲਾਕੇ ਦੇ ਵਿੱਚ। ਇਸ ਇਲਾਕੇ ਦੇ ਵਿੱਚ ਹੀ ਕਿਆ ਚੀਜ਼ ਤੀ ਜਿਹੜੀ ਸਭ ਤੋਂ ਸ਼ਾਨਦਾਰ, ਉੱਥੇ ਨਾ ਸਿਕਲੀਗਰਾਂ ਦੀ ਬਹੁਤ ਆਬਾਦੀ ਤੀ। ਸਿਕਲੀਗਰ ਜਿਹੜੇ ਕਿ ਹਥਿਆਰ ਬਣਾਉਣੇ ਵਾਸਤੇ ਗੁਰੂ ਸਾਹਿਬ ਨੂੰ ਛੇਵੇਂ ਪਾਤਸ਼ਾਹ ਨੂੰ ਹਥਿਆਰ ਦਿੰਦੇ ਰਹੇ। ਤੇ ਨਰਾਇਣ ਦਾਸ ਤਾਂ ਜਿਹੜਾ ਉਹ ਸਿਕਲੀਗਰ ਮੁੰਡਿਆਂ ਗੱਲ ਖੇਲੇ ਕਰਦਾ ਤਾ, ਉਹਨਾਂ ਕੋਲ ਉਹ ਜਿਹੜੇ ਨਕਲੀ ਲੜਾਈਆਂ ਕਰੇ ਕਰਦੇ ਤੇ ਉਹਨਾਂ ਵਿੱਚ ਹਿੱਸਾ ਲਏ ਕਰਦਾ। ਉਹਨੂੰ ਬੜਾ ਚੰਗਾ ਲੱਗਿਆ, ਉਹਨੂੰ ਲੱਗਿਆ ਵੀ ਯਾਰ ਬੰਦੇ ਨੂੰ ਯੋਧਾ ਬਣਨਾ ਚਾਹੀਦਾ, ਸੂਰਮਾ ਬਣਨਾ ਚਾਹੀਦਾ, ਲੜਾਈਆਂ ਲੜਨੀਆਂ ਚਾਹੀਦੀਆਂ। ਉਹਨਾਂ 'ਤੇ ਫਿਰ ਉਹਨੇ ਹਲਦੀ ਘਾਟੀ ਦੀ ਲੜਾਈ ਦਾ ਹਾਲ ਸੁਣਿਆ, ਮਹਾਰਾਣਾ ਪ੍ਰਤਾਪ ਕੇ ਬਾਰੇ ਮੈਂ ਜਾਣਿਆ ਤੇ ਉਸਕਾ ਬੜਾ ਜੀਅ ਕਰਿਆ ਵੀ ਯਾਰ ਇਹ ਤਾਂ ਕਮਾਲ ਹੈ। ਉਹਦੇ ਪਰ ਇੰਨਾ ਅਸਰ ਹੋ ਗਿਆ, ਉਹਦਾ ਜੀਅ ਕਰਨ ਲੱਗ ਗਿਆ ਵੀ ਮੈਂ ਕਿਸੇ ਫੌਜ ਮੈਂ ਭਰਤੀ ਹੋਵਾਂ। ਪਰ ਜਿਹੜਾ ਉਸਕਾ ਗੁਰੂ ਦਾ ਉਸਤਾਦ ਜਾਨਕੀ ਦਾਸ, ਉਹ ਤਾਂ ਇੱਕ ਸਾਧ ਤਾ, ਉਹ ਕਹਿੰਦਾ ਵੀ ਅਜੇ ਤੇਰੀ ਉਮਰ ਨਹੀਂ ਹੈਗੀ, ਅਜੇ ਤਾਂ 13-14 ਸਾਲ ਕਾ, ਵੀ ਅਜੇ ਨਾ ਚੱਕਰਾਂ ਮਾ ਨਾ ਪੈ, ਅਜੇ ਹੋਰ ਬਹੁਤ ਕੁਛ ਹੋਣਾ ਹੈ। ਇਹ ਕਹਾਣੀ ਨਾ ਐਡੀ ਦਿਲਚਸਪ ਹੈ, ਬੰਦੇ ਨੂੰ ਯਕੀਨ ਨਹੀਂ ਆਉਂਦਾ। ਮੈਂ ਸਾਰੀ ਕਿਤਾਬ ਪੜ੍ਹੀ। ਲਓ ਜੀ, ਸੰਨ 1675 ਕੇ ਲੇੜੇ ਤੇੜੇ ਜਾਨਕੀ ਪ੍ਰਸਾਦ ਜਿਹੜਾ ਹੈਗਾ ਉਹ ਚਲਾਣਾ ਕਰ ਗਿਆ। ਲਛਮਣ ਦਾਸ ਜਿਹੜਾ ਨਰਾਇਣ ਦਾਸ ਬਣ ਗਿਆ ਤਾ, ਉਹ ਫੇਰ ਜਿਹੜਾ ਹੈਗਾ ਇਕੱਲਾ ਹੋ ਗਿਆ। ਉਹਨਾਂ ਹੀ ਸਮੇਂ ਦੇ ਵਿੱਚ ਜਿਹੜੇ ਬਹੁਤ ਸਾਰੇ ਸਾਧੂ ਸੰਤ ਬੈਰਾਗੀ ਸਾਧ ਉਦਾਸੀਆਂ ਜਿਹੜੇ ਹੈਗੇ ਆ ਡੇਰੇ ਹੋਏ ਕਰੇ, ਤੇ ਇਹੋ ਜਿਹਾ ਇੱਕ ਬਹੁਤ ਬੜਾ ਮੇਲਾ ਭਰੇ ਕਰੇ ਦਾ punjab ਦੇ ਵਿੱਚ, ਲਾਹੌਰ ਕਸੂਰ ਕੇ ਨੇੜੇ ਬਾਬਾ ਰਾਮ ਥੰਮਣ ਦੇ ਸਥਾਨ 'ਤੇ ਵਿਸਾਖੀ ਦਾ ਬਹੁਤ ਬੜਾ ਮੇਲਾ ਲੱਗੇ ਕਰਦਾ ਤਾ ਤੇ ਉੱਥੇ ਬੈਰਾਗੀ ਸਾਧੂ ਗਿਆਨ ਵਿਚਾਰ ਚਰਚਾ ਵਾਸਤੇ ਇਕੱਠੇ ਹੋਏ ਕਰਦੇ ਤੇ ਬਹੁਤ ਹਿੰਦੁਸਤਾਨ ਦੇ ਸਾਰੇ ਜਿਹੜੇ ਹੈਗੇ ਉੱਥੇ ਆ ਕੇ ਇਕੱਠੇ ਹੁੰਦੇ ਤੇ। ਤੇ ਨਰਾਇਣ ਦਾਸ ਨੇ ਵੀ ਸੁਣਿਆ ਵੀ ਯਾਰ ਉੱਥੇ ਬਹੁਤ ਬੰਦੇ ਆ ਰਹੇ ਸਾਧੂ ਸੰਤ, ਉਹ ਕਹਿੰਦਾ ਵੀ ਯਾਰ ਉੱਥੇ ਚਲੋ, ਉੱਥੇ ਸ਼ਾਇਦ ਆਪਾਂ ਨੂੰ ਕੋਈ ਮੁਕਤੀ ਮਿਲ ਜੇ। ਸੋ ਆਖਰ ਜਿਹੜਾ ਨਰਾਇਣ ਦਾਸ ਹੈ ਉਹ ਵੀ ਬਾਬਾ ਰਾਮ ਥੰਮਣ ਕੇ ਅਸਥਾਨ ਨੂੰ ਚਲਿਆ ਗਿਆ। ਉੱਥੇ ਹੀ ਜਿਹੜਾ ਸਵਾਮੀ ਰਾਮਦਾਸ ਉਹ ਵੀ ਪਹੁੰਚਿਆ। ਸਵਾਮੀ ਰਾਮਦਾਸ ਜਿਹੜਾ ਮਰਾਠਾ, ਸ਼ਿਵਾਜੀ ਮਰਾਠਾ ਤਾ ਉਸਕਾ ਗੁਰੂ ਤਾ ਤੇ ਬਹੁਤ ਬੜਾ ਜਿਹੜਾ ਹੈਗਾ ਧਾਰਮਿਕ ਆਗੂ ਦਾ ਉਸ ਟਾਈਮ ਤੇ, ਉਹ ਵੀ ਉਸ ਟਾਈਮ ਜਿਹੜਾ ਹੈਗਾ ਵਿਸਾਖੀ ਦੇ ਮੇਲੇ ਪਰ ਬਾਬਾ ਰਾਮ ਥੰਮਣ ਦਾ ਜਿਹੜਾ ਸਥਾਨ ਹੈ ਉੱਥੇ ਪਹੁੰਚ ਗਿਆ। ਹੁਣ ਜਿਹੜਾ ਨਰਾਇਣ ਦਾਸ ਤਾ ਉਹ ਤੁਰਦਾ ਫਿਰਦਾ ਬਹੁਤ ਸਾਰੀਆਂ ਥਾਵਾਂ ਮਾ ਘੁੰਮਿਆ ਤਾ ਤੇ ਉੱਤਰੀ ਭਾਰਤ ਦੇ ਵਿੱਚ ਵੀ ਉਸਨੇ ਬਹੁਤ ਸਾਰੀ ਯਾਤਰਾ ਕਰੀ, ਤੀਰਥ ਯਾਤਰਾ ਕਰੀ। ਤੇ ਸਭ ਤੋਂ ਦਿਲਚਸਪ ਚੀਜ਼ ਇਸ ਕਿਤਾਬ ਦੇ ਵਿੱਚ ਲਿਖੀ ਵੀ ਹੈ ਵੀ ਸੰਨ 1640 ਦੇ ਨੇੜੇ ਤੇੜੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੂੰ ਨੈਣੀਤਾਲ ਦੇ ਨੇੜੇ ਨਾਨਕ ਮਤੇ, ਜਿਸ ਨੂੰ ਪਹਿਲਾਂ ਗੋਰਖ ਮਤਾ ਕਿਹਾ ਜਾਂਦਾ ਸੀ, ਦੀ ਯਾਤਰਾ ਕਰਨੀ ਪਈ ਸੀ। ਵਿਸ਼ਵਾਸ ਕੀਤਾ ਜਾਂਦਾ ਹੈ ਕਿ ਇਸ ਸਥਾਨ 'ਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਪਿੱਪਲ ਦੇ ਦਰਖਤ ਥੱਲੇ ਨਾਥਾਂ ਨਾਲ ਗੋਸ਼ਟ ਕੀਤੀ ਸੀ। ਇਸ ਸਥਾਨ 'ਤੇ ਉਦਾਸੀ ਫਕੀਰ ਅਲਮਸਤ ਨੇ, ਜੋ ਕਿ ਨਾਨਕਪੰਥੀ ਉਦਾਸੀ ਸੀ, ਇੱਕ ਡੇਰਾ ਸਥਾਪਿਤ ਕੀਤਾ ਹੋਇਆ ਸੀ।
ਨਾਥ ਜੋਗੀਆਂ ਨੇ ਧੱਕੇ ਨਾਲ ਉਸ ਫਕੀਰ ਨੂੰ ਉੱਥੋਂ ਕੱਢ ਕੇ ਡੇਰੇ 'ਤੇ ਕਬਜ਼ਾ ਕਰ ਲਿਆ। ਉੱਥੇ ਖੜ੍ਹੇ ਉਸ ਵਿਸ਼ੇਸ਼ ਪਿੱਪਲ ਦੇ ਦਰਖਤ ਨੂੰ ਵੀ ਸਾੜ ਦਿੱਤਾ ਸੀ। ਛੇਵੇਂ ਗੁਰੂ ਸਾਹਿਬ ਫਕੀਰ ਅਲਮਸਤ ਨੂੰ ਮੁੜ ਉਸ ਡੇਰੇ 'ਤੇ ਸਥਾਪਿਤ ਕਰਨ ਲਈ ਨਾਨਕ ਮਤੇ ਗਏ ਸਨ। ਇਹ ਤੀਰਥ ਯਾਤਰਾ ਦੌਰਾਨ ਸ਼੍ਰੀਨਗਰ ਗੜਵਾਲ ਦੇ ਨੇੜੇ ਗੁਰੂ ਸਾਹਿਬ ਦੀ ਮੁਲਾਕਾਤ ਸਵਾਮੀ ਰਾਮਦਾਸ ਸਮਰੱਥ ਨਾਲ ਹੋਈ ਸੀ। ਸੋ ਆਪਣੇ ਡਾਕਟਰ ਗੋਪਾਲ ਸਿੰਘ ਨੇ ਕਿਤਾਬ ਲਿਖੀ ਹੈ ਹਿਸਟਰੀ ਆਫ ਪੀਪਲ, ਉਹਦੇ ਮੈਂ ਲਿਖਿਆ ਹੈ ਕਿ ਸ਼੍ਰੀਨਗਰ ਜੋ ਗੜਵਾਲ 'ਚ ਇਹਦੇ ਸਥਾਨ 'ਤੇ ਗੁਰੂ ਜੀ ਦੀ ਮੁਲਾਕਾਤ ਸਵਾਮੀ ਰਾਮਦਾਸ ਸਮਰੱਥ ਨਾਲ ਹੋਈ, ਜੋ ਕਿ ਮਹਾਰਾਸ਼ਟਰ ਦਾ ਇੱਕ ਅਧਿਆਤਮਿਕ ਗੁਰੂ ਸੀ ਅਤੇ ਮਰਾਠਾ ਰਾਜ ਦੇ ਬਾਨੀ ਸ਼ਿਵਾਜੀ ਦਾ ਵੀ ਉਹ ਗੁਰੂ ਸੀ। ਉਹ ਗੁਰੂ ਸਾਹਿਬ ਦੇ ਸ਼ਾਹੀ ਪਹਿਰਾਵੇ 'ਚ ਸ਼ਾਹੀ ਠਾਠ ਬਾਠ ਨਾਲ ਘੋੜੇ 'ਤੇ ਸਵਾਰ ਸਨ। ਗੁਰੂ ਸਾਹਿਬ ਉਸ ਸਮੇਂ ਸ਼ਾਹੀ ਪਹਿਰਾਵੇ 'ਚ ਸ਼ਾਹੀ ਠਾਠ ਬਾਠ ਨਾਲ ਘੋੜੇ 'ਤੇ ਸਵਾਰ ਸਨ ਅਤੇ ਵੱਡੀ ਗਿਣਤੀ ਵਿੱਚ ਆਪਣੇ ਹਥਿਆਰਬੰਦ ਸਿੱਖਾਂ ਨਾਲ ਸ਼ਿਕਾਰ ਖੇਡ ਰਹੇ ਸਨ। ਇਹ ਦੇਖ ਕੇ ਸਵਾਮੀ ਬਹੁਤ ਅਚੰਭਿਤ ਹੋਇਆ ਅਤੇ ਗੁਰੂ ਜੀ ਨੂੰ ਕਹਿਣ ਲੱਗਾ, ਤੁਸੀਂ ਮਹਾਨ ਸੰਤ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਹੋ, ਕੀ ਇਹ ਠਾਠ ਬਾਠ ਤੁਹਾਨੂੰ ਸ਼ੋਭਾ ਦਿੰਦਾ ਹੈ? ਗੁਰੂ ਸਾਹਿਬ ਨੇ ਜਵਾਬ ਦਿੱਤਾ, ਜ਼ਾਹਿਰਾ ਅਮੀਰੀ ਬਾਤਨ ਫਕੀਰੀ, ਗੁਰੂ ਨਾਨਕ ਨੇ ਮਾਇਆ ਤਿਆਗੀ ਥੀ, ਸੰਸਾਰ ਨਹੀਂ ਤਿਆਗਿਆ ਥਾ। ਇਹ ਸੁਣ ਕੇ ਸਵਾਮੀ ਜੀ ਖੁਸ਼ ਹੋ ਗਏ ਤੇ ਕਹਿੰਦੇ, ਯਹ ਬਾਤ ਹਮਾਰੇ ਮਨ ਕੋ ਭਾਤੀ ਹੈ। ਇਸ ਵਾਰਤਾਲਾਪ ਨਾਲ ਸਵਾਮੀ ਜੀ ਨੂੰ ਤਿਆਗ ਦੇ ਅਸਲੀ ਅਰਥਾਂ ਦਾ ਗਿਆਨ ਹੋ ਗਿਆ ਤੇ ਇਸੇ ਅਨੁਸਾਰ ਉਸਨੇ ਆਪਣੇ ਚੇਲਿਆਂ ਨੂੰ ਦਿੱਤੀ ਜਾਂਦੀ ਸਿੱਖਿਆ ਨੂੰ ਵੀ ਬਦਲ ਲਿਆ। ਮਹਾਰਾਸ਼ਟਰ ਵਾਪਸ ਪਹੁੰਚਣ ਤੇ ਉਸਨੇ ਆਪਣੇ ਸ਼ਾਗਿਰਦ ਸ਼ਿਵਜੀ ਨੂੰ ਸਮਝਾਇਆ ਕਿ ਹਿੰਦੂਆਂ ਨੇ ਆਪਣੇ ਪੁਰਾਣੇ ਰਿਸ਼ੀ ਮੁਨੀਆਂ ਦੇ ਤਿਆਗ ਦੇ ਸੰਕਲਪ ਦਾ ਗਲਤ ਅਰਥ ਕੱਢਿਆ ਹੈ, ਇਸ ਕਾਰਨ ਉਹ ਵਿਦੇਸ਼ੀ ਹਮਲਾਵਰਾਂ ਦੀ ਰਾਜਨੀਤਿਕ ਤੇ ਧਾਰਮਿਕ ਗੁਲਾਮੀ ਦਾ ਸ਼ਿਕਾਰ ਹੋ ਰਹੇ ਨੇ। ਕਹਿੰਦਾ ਇਹ ਕਿਤਾਬ ਲਿਖਿਆ, ਕਹਿੰਦਾ ਭਾਵੇਂ ਸਵਾਮੀ ਰਾਮਦਾਸ ਨੂੰ ਪੂਰਾ ਯਕੀਨ ਸੀ ਕਿ ਕੇਵਲ ਜੋਦੜੀਆਂ ਕਰਨ ਵਾਲੀ ਮਨੁੱਖ ਦੀ ਤਕਦੀਰ ਨਹੀਂ ਬਦਲਦੀ, ਪਰ ਇਹ ਸਿੱਖਿਆ ਉਹਨੂੰ ਗੁਰੂ ਹਰਗੋਬਿੰਦ ਸਾਹਿਬ ਤੋਂ ਮਿਲੀ ਕਿ ਸ਼ਕਤੀ ਤਲਵਾਰ ਦੀ ਜ਼ਰੂਰਤ ਵੀ ਭਗਤੀ ਜਿੰਨੀ ਹੀ ਜ਼ਰੂਰੀ ਹੈ। ਦੋਵਾਂ ਵਿੱਚੋਂ ਕਿਸੇ ਦੀ ਹਣੋਂਦ ਜ਼ਿੰਦਗੀ ਨੂੰ ਨਰਕ ਬਣਾ ਦੇਗੀ। ਆਪਣਾ ਇਹੀ ਸੁਨੇਹਾ ਉਸਨੇ ਦੇਸ਼ ਵਿਦੇਸ਼ ਦੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਸਥਾਪਿਤ ਆਪਣੇ ਮੱਠਾਂ ਰਾਹੀਂ ਆਪਣੇ ਚੇਲਿਆਂ ਅਤੇ ਸ਼ਰਧਾਲੂਆਂ ਤੱਕ ਪਹੁੰਚਾਇਆ ਅਤੇ ਸਾਰਿਆਂ ਨੂੰ ਸ਼ਸਤਰ ਵਿੱਦਿਆ ਲੈਣ ਲਈ ਪ੍ਰੇਰਿਆ। ਸੋ ਜਿਹੜਾ ਸ਼ਿਵਾਜੀ ਮਰਾਠਾ ਦਾ ਗੁਰੂ ਤਾ, ਉਹ ਗੁਰੂ ਹਰਗੋਬਿੰਦ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਉਹਨੇ ਸਾਰੀ ਜਿਹੜੀ ਹੈਗੀ ਆਪਣੀ ਚੇਲਿਆਂ ਨੂੰ ਆਪਣੀ ਜਿਹੜੀ ਕਾਰਵਾਈ ਚਲਾਉਂਦਾ ਸੀ ਖੇਡ ਹੀ ਬਦਲਤੀ। ਕਹਿੰਦਾ ਸੰਨ 1666 ਵਿੱਚ ਬਾਦਸ਼ਾਹ ਔਰੰਗਜ਼ੇਬ ਅਤੇ ਉਸਦੇ ਸੈਨਾਪਤੀ ਰਾਜਾ ਮਿਰਜ਼ਾ ਜੈ ਸਿੰਘ ਅਤੇ ਉਸਦੇ ਪੁੱਤਰ ਰਾਜਾ ਰਾਮ ਸਿੰਘ ਨੇ ਫਰੇਬ ਨਾਲ ਸ਼ਿਵਾਜੀ ਨੂੰ ਆਗਰੇ ਵਿਖੇ ਜਲੀਲ ਕਰਕੇ ਕੈਦਖਾਨੇ ਵਿੱਚ ਸੁੱਟ ਦਿੱਤਾ ਤੇ ਉੱਥੋਂ ਸ਼ਿਵਾਜੀ ਦੇ ਬਚ ਨਿਕਲਣ ਵਿੱਚ ਸਵਾਮੀ ਜੀ ਦੇ ਮਥੁਰਾ ਸਥਿਤ ਮੱਠ ਨੇ ਅਹਿਮ ਭੂਮਿਕਾ ਨਿਭਾਈ ਸੀ। ਇਹ ਸਾਰੀ ਜਿਹੜੀ ਕਹਾਣੀ ਹੈ, ਇਹ ਅਸਲ 'ਚ ਬਾਬਾ ਬੰਦਾ ਸਿੰਘ ਦੀ ਮਰਾਠਾ ਫੌਜ 'ਚ ਜਾਣ ਦਾ ਇੱਕ ਇਤਿਹਾਸ ਹੈ। ਪਿੱਛੇ ਕਿਵੇਂ ਸਾਰੀਆਂ ਕਹਾਣੀਆਂ ਵਾਪਰਦੀਆਂ ਰਹੀਆਂ ਤੇ ਉਹ ਸਾਰਾ ਕੁਝ ਕਿਵੇਂ ਅੱਗੇ ਜਾ ਕੇ ਸੰਭਵ ਹੋਇਆ। ਅਗਸਤ 1672 ਵਿੱਚ ਸ਼ਿਵਾਜੀ ਮਰਾਠਾ ਇੱਕ ਵਾਰ ਫੇਰ ਸਵਾਮੀ ਜੀ ਨੂੰ ਆਪਣੀ ਸ਼ਰਧਾ ਪ੍ਰਗਟ ਕਰਨ ਲਈ ਅਤੇ ਹਿੰਦੂ ਰਾਜ ਸਥਾਪਿਤ ਕਰਨ ਲਈ ਆਸ਼ੀਰਵਾਦ ਲੈਣ ਵਾਸਤੇ ਮਿਲਿਆ।
ਇਸ ਮੌਕੇ ਉਸਨੇ ਸਵਾਮੀ ਜੀ ਨੂੰ ਬੇਨਤੀ ਕੀਤੀ ਕਿ ਉੱਤਰੀ ਭਾਰਤ ਵਿੱਚ ਆਪਣੀਆਂ ਕਾਰਵਾਈਆਂ ਤੇਜ਼ ਕਰ ਦੇਣ। ਸੋ ਸਵਾਮੀ ਜੀ ਉਸ ਤੋਂ ਬਾਅਦ ਜਿਹੜਾ ਹੈਗਾ ਬੇਨਤੀ ਸਵੀਕਾਰ ਕਰਦੇ ਉੱਤਰੀ ਭਾਰਤ 'ਚ ਪਹੁੰਚੇ ਤਾਂ ਜੋ ਲੋਕਾਂ ਨੂੰ ਮੁਗਲ ਹਕੂਮਤ ਵਿਰੁੱਧ ਖੜ੍ਹੇ ਕਰ ਸਕਣ। ਇਸੇ ਤਹਿਤ ਹੋਏ ਉਹ ਬਾਬਾ ਰਾਮ ਥੰਮੜ ਦੇ ਸਥਾਨ 'ਤੇ ਪਹੁੰਚੇ, ਜਿੱਥੇ ਉਹਨਾਂ ਨੇ ਹੋਰ ਬਹੁਤ ਸਾਰੇ ਸਾਧੂ ਸੰਤਾਂ ਨਾਲ ਵਿਚਾਰ ਚਰਚਾ ਕੀਤੀ। ਲਛਮਣ ਜਿਹੜਾ ਕਿ ਨਰਾਇਣ ਦਾਸ ਬਣਿਆ ਵਾ ਸੀ, ਉਹ ਬਹੁਤ ਸਾਰੇ ਲੋਕਾਂ ਪਾ ਬਹੁਤ ਸਾਰੇ ਡੇਰਿਆਂ ਦੇ ਵਿੱਚ ਗਿਆ, ਪਰ ਕਿਤੇ ਵੀ ਸ਼ਾਂਤੀ ਨਾ ਮਿਲੀ। ਪਰ ਜਦ ਉਸਨੇ ਸਵਾਮੀ ਨਰਾਇਣ ਦਾਸ ਨੂੰ ਸੁਣਿਆ ਤਾਂ ਉਸਨੂੰ ਲੱਗਿਆ ਵੀ ਇਹੀ ਉਸਤਾਦ ਹੈ ਅਸਲੀ, ਅਤੇ ਉਸਨੇ ਨਰਾਇਣ ਦਾਸ ਨੂੰ ਬੇਨਤੀ ਕਰੀ ਕਿ ਉਸ ਨੂੰ ਦੀਕਸ਼ਾ ਦੇ ਕੇ ਆਪਣੇ ਨਾਲ ਜੋੜਿਆ ਜਾਵੇ। ਸੋ ਸਵਾਮੀ ਜੀ ਨੇ ਨਰਾਇਣ ਦਾਸ ਨੂੰ, ਜੋ ਕਿ ਉਸ ਸਮੇਂ 16 ਸਾਲਾਂ ਦਾ ਸੀ, ਦੀਕਸ਼ਾ ਦੇ ਕੇ ਆਪਣੀ ਸੰਪਰਦਾ ਵਿੱਚ ਸ਼ਾਮਲ ਕਰ ਲਿਆ ਅਤੇ ਉਸ ਦਾ ਨਾਮ ਮਾਧੋ ਦਾਸ ਰੱਖ ਦਿੱਤਾ। ਡਾਕਟਰ ਗੰਡਾ ਸਿੰਘ ਇਹ ਘਟਨਾ ਸਨ 1686 ਦੀ ਵਿਸਾਖੀ ਨੂੰ ਹੋਈ ਦੱਸਦਾ ਹੈ, ਕਿਉਂ ਜੋ ਬੰਦਾ ਬਹਾਦਰ ਦਾ ਜਨਮ ਅਕਤੂਬਰ 1670 ਦਾ ਮੰਨਦਾ ਹੈ, ਪਰ 1686 ਦੀ ਵਿਸਾਖੀ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਕਿ ਸਵਾਮੀ ਜੀ 1682 ਵਿੱਚ ਹੀ ਪਰਲੋਕ ਸੁਧਾਰ ਗਏ ਸਨ। ਇਹ ਮੇਲ ਸਨ 1676 ਦੀ ਵਿਸਾਖੀ ਨੂੰ ਹੋਇਆ। 1676 ਦੀ ਪਤਝੜ ਦੀ ਰੁੱਤੇ ਸਵਾਮੀ ਦੀ ਮੰਡਲੀ ਰਾਜਸਥਾਨ ਦੇ ਵੱਖ-ਵੱਖ ਸਥਾਨਾਂ ਤੋਂ ਵਿਸ਼ਰਾਮ ਕਰਦੀ ਨਾਸਕ ਪਹੁੰਚ ਗਈ। ਇਸ ਸਥਾਨ 'ਤੇ ਸਵਾਮੀ ਜੀ ਦਾ ਮੱਠ ਇੱਕ ਨੀਵੀਂ ਪਹਾੜੀ 'ਤੇ ਗੋਦਾਵਰੀ ਦਰਿਆ ਦੇ ਨੇੜੇ ਬਹਿੰਦਾ ਸੀ। ਇਹ ਸਥਾਨ ਜਿਹੜਾ ਹੈਗਾ ਮਾਧੋ ਦਾਸ ਨੂੰ ਬਹੁਤ ਚੰਗਾ ਲੱਗਿਆ। ਉਹਨੇ ਕਿਹਾ ਵੀ ਇੱਥੇ ਤਾਂ ਜੰਮੂ ਵਰਗਾ ਹੀ ਸਾਰਾ ਵਾਤਾਵਰਨ ਹੈ। ਕਹਿੰਦਾ ਜੰਮੂ ਰਿਆਸੀ ਦੀਆਂ ਠੰਡੀਆਂ ਹਵਾਵਾਂ ਅਤੇ ਖੂਬਸੂਰਤ ਨਜ਼ਾਰਿਆਂ ਦੇ ਮੁਕਾਬਲੇ ਭਾਵੇਂ ਨਾਸਿਕ ਕੁਝ ਵੀ ਨਹੀਂ ਸੀ, ਪਰ punjab ਦੇ ਮੈਦਾਨਾਂ ਅਤੇ ਰਾਜਸਥਾਨ ਦੇ ਮਰੂਥਲਾਂ ਦੇ ਮੁਕਾਬਲੇ ਬਹੁਤ ਵੱਡਾ ਸੀ, ਬਹੁਤ ਚੰਗਾ ਸੀ। ਮਾਧੋ ਦਾਸ ਇੱਥੇ ਆਨੰਦ ਵਿੱਚ ਸੀ, ਪਰ ਇੱਥੇ ਉਸਨੂੰ ਸਭ ਤੋਂ ਵੱਧ ਖੁਸ਼ੀ ਇਸ ਗੱਲ ਦੀ ਸੀ ਕਿ ਉਹ ਘੋੜਸਵਾਰੀ ਅਤੇ ਗਰਿੱਲਾ ਯੁੱਧ ਦੀ ਸਿੱਖਿਆ ਪ੍ਰਾਪਤ ਕਰ ਸਕਦਾ ਸੀ। ਹੁਣ ਉਸਦਾ ਸੁਪਨਾ ਹਕੀਕਤ ਰੂਪ ਧਾਰਨ ਕਰਨ ਲੱਗਿਆ ਸੀ। ਅਸਲ ਇਹ ਸਾਰੀ ਕਹਾਣੀ ਇਸ ਤਰ੍ਹਾਂ ਹੈ ਵੀ ਇਹ ਵਾਕਈ ਗੱਲ ਦਲੀਲ ਵਾਲੀ ਹੈ ਕਿ ਗੁਰੂ ਸਾਹਿਬ ਨੇ ਬਾਬਾ ਬੰਦਾ ਸਿੰਘ ਨੂੰ ਪਹਿਲਾਂ ਜਿਸ ਤਰ੍ਹਾਂ ਬਾਤ ਕਰ ਰਿਹਾ ਕਿ ਸਾਧ ਨੂੰ ਕਿਵੇਂ ਸੌਂਪਤੀ ਵੀ ਆਹ ਸਾਰਾ ਕੁਝ ਜਾ ਕੇ ਉੱਥੇ ਉਹ ਕਿਵੇਂ ਜੰਗ ਲੜੇਗਾ। ਸੋ ਇਹ ਸਾਰੀ ਕਿਤਾਬ ਜਿਹੜੀ ਹੈਗੀ ਉਹਨਾਂ ਸਾਰੀ ਚੀਜ਼ਾਂ ਦੇ ਪਰਦਾ ਚੱਕਦੀ ਹੈ ਵੀ ਅਸਲ 'ਚ ਬਾਬਾ ਬੰਦਾ ਸਿੰਘ ਗੁਰੂ ਸਾਹਿਬ ਨੂੰ ਮਿਲਣੇ ਤੋਂ ਪਹਿਲਾਂ ਕਿੱਥੇ ਤਾ। ਸੋ ਸਾਰਿਆਂ ਨੂੰ ਪੜ੍ਹਨੀ ਚਾਹੀਦੀ ਹੈ, ਬਹੁਤ ਬੜਾ ਵੇਰਵਾ ਇਸ ਮੈਂ ਤੁਹਾਨੂੰ ਕੁਛ ਤੱਥ ਸੁਣਾ ਰਿਹਾ। ਨਵੰਬਰ 1675 ਜੀ ਸ਼ਿਵਾਜੀ ਮਰਾਠਾ ਨੇ ਆਪਣਾ ਜਿਹੜਾ ਰਾਜ ਦਾ ਉੱਤਰੀ ਭਾਗ ਹੈ ਉਹ ਮੋਰ ਪੰਤ ਪੇਸ਼ਵਾ ਨੂੰ ਸੌਂਪ ਦਿੱਤਾ ਤਾ, ਤਾਂ ਜੋ ਸ਼ਿਵਾਜੀ ਮਰਾਠਾ ਹੋਰ ਪਾਸੇ ਧਿਆਨ ਦੇ ਸਕੇ। ਉਸਨੇ ਆਪਣਾ ਜਿਹੜਾ ਮਰਾਠਾ ਰਾਜ ਹੈ ਉਹ ਕਈ ਹਿੱਸਿਆਂ ਕੇ ਵਿੱਚ ਅਗਵਾਈ ਵੱਖ-ਵੱਖ ਜਰਨੈਲਾਂ ਨੂੰ ਸੌਂਪ ਦਿੱਤੀ। ਉਸੇ ਪੇਸ਼ਵਾ ਪੰਤ ਮੋਰ ਪੰਤ ਪੇਸ਼ਵਾ ਦੀ ਜਿਹੜੀ ਫੌਜ ਹੈ 1678 ਦੇ ਵਿੱਚ ਨਾਸਕ ਦੇ ਇਲਾਕੇ ਮਾ ਕਾਰਵਾਈ ਕਰ ਰਹੀ ਸੀ। ਉਸ ਸਮੇਂ ਕਿਹਾ ਜਾਂਦਾ ਹੈ ਕਿ ਉਸ ਦੀਆਂ ਫੌਜਾਂ ਅੰਗਰੇਜ਼ਾਂ ਹੱਥੋਂ ਖੰਡਰੇਬੀ ਅਤੇ ਉੱਤਰੇ ਉਂਡੇਰੀ ਵਿੱਚ ਮਾਰੇ ਗਏ ਉਸਦੇ ਬੰਦਿਆਂ ਦਾ ਬਦਲਾ ਲੈਣ ਲਈ ਸੂਰਤ ਦੇ ਬੰਬਈ 'ਤੇ ਹਮਲਾ ਕਰ ਸਕਦੀਆਂ ਸਨ।
ਉਸ ਸਮੇਂ ਮੋਰੋ ਪੰਤ ਪੇਸ਼ਵਾ ਨੇ ਮੱਠ ਦੀ ਯਾਤਰਾ ਕੀਤੀ ਅਤੇ ਉੱਥੇ ਸਵਾਮੀ ਜੀ ਦੇ ਚੇਲਿਆਂ ਨੂੰ ਨਕਲੀ ਲੜਾਈ ਲੜਦਿਆਂ ਤੱਕਿਆ। ਉਹ ਮਾਧੋ ਦਾਸ ਦੀ ਫੁਰਤੀ, ਦਿੱਖ ਅਤੇ ਸਰੀਰਕ ਬਣਤਰ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸਨੇ ਸਵਾਮੀ ਜੀ ਦੀ ਆਗਿਆ ਨਾਲ ਮਾਧੋ ਦਾਸ ਨੂੰ ਆਪਣੀ ਫੌਜ ਵਿੱਚ ਭਰਤੀ ਕਰਕੇ ਆਪਣੀ ਨਿੱਜੀ ਟੁਕੜੀ ਖਾਸਗੀ ਪਾਗਾ ਵਿੱਚ ਸ਼ਾਮਲ ਕਰ ਲਿਆ। ਮਰਾਠਾ ਫੌਜ ਵਿੱਚ ਖਾਸਗੀ ਪਾਗਾ ਚੋਣਵੇਂ ਫੌਜੀਆਂ ਦੀ ਇੱਕ ਅਜਿਹੀ ਬਿਹਤਰੀਨ ਟੁਕੜੀ ਸੀ ਜਿਨ੍ਹਾਂ ਦੀ ਤਨਖਾਹ, ਹਥਿਆਰ ਅਤੇ ਗੋਲੀ ਸਿੱਕਾ ਸਿੱਧਾ ਰਾਜ ਵੱਲੋਂ ਦਿੱਤਾ ਜਾਂਦਾ ਸੀ। ਖਾਸਗੀ ਪਾਗਾ ਦਰਅਸਲ ਮੁਗਲ ਫੌਜੇ ਖਾਸ ਦਾ ਅਨੁਵਾਦ ਹੈ। ਸੋ ਇਸ ਤਰ੍ਹਾਂ ਬਾਬਾ ਮਾਧੋ ਦਾਸ, ਜਿਹੜਾ ਬਾਬਾ ਬੰਦਾ ਸਿੰਘ ਬਣਿਆ ਬਾਅਦ ਕੇ ਵਿੱਚ, ਮਰਾਠਾ ਫੌਜ ਕੇ ਵਿੱਚ ਜਰਨੈਲ ਰਿਹਾ। 3 ਅਪ੍ਰੈਲ 1680 ਨੂੰ ਸ਼ਿਵਾਜੀ ਮਰਾਠਾ ਦੀ ਮੌਤ ਹੋ ਗਈ। ਮੋਰੋਪੰਤ ਪੇਸ਼ਵਾ, ਜਿਹਦੀ ਫੌਜ ਦੇ ਵਿੱਚ ਮਾਧੋ ਦਾਸ ਭਰਤੀ ਹੋਇਆ, ਮਰਾਠਿਆਂ ਦੀਆਂ ਕਈ ਜਿੱਤਾਂ ਦਾ ਸਿਰ ਕੱਢ ਜਰਨੈਲ ਸੀ। ਇਹਨਾਂ ਵਿੱਚੋਂ ਇੱਕ ਜਿੱਤ ਨਾਸਕ ਦੀ ਵੀ ਸੀ। ਨਾਸਕ ਦਾ ਕਿਲ੍ਹਾ ਸ਼ਿਵਾਜੀ ਦੇ ਚਚੇਰੇ ਭਰਾ ਜਾਦਵ ਰਾਓ, ਜੋ ਕਿ ਮੁਗਲਾਂ ਦੀ ਨੌਕਰੀ ਕਰਦਾ ਸੀ, ਦੀ ਕਮਾਂਡ ਵਿੱਚ ਸੀ। ਮੋਰੋ ਪੰਤ ਨੇ ਜਾਦਵ ਰਾਓ ਨੂੰ ਕਰਾਰੀ ਹਾਰ ਦਿੱਤੀ ਅਤੇ ਇਸ ਕਿਲ੍ਹੇ 'ਤੇ ਕਬਜ਼ਾ ਕਰ ਲਿਆ। ਫਿਰ ਇੱਥੋਂ ਅੱਗੇ ਵੱਧ ਕੇ ਉਸਨੇ ਡਿੰਡੋਰੀ ਅਤੇ ਵਾਨੀ 'ਤੇ ਹਮਲਾ ਕੀਤਾ। ਮੁਗਲਾਂ ਦੇ ਕਮਾਂਡਰ ਸਿੱਧੀ ਹਲਾਲ ਨੂੰ ਹਰਾ ਕੇ ਕਿਲ੍ਹੇ 'ਤੇ ਕਬਜ਼ਾ ਕੀਤਾ। ਪਿੱਛੋਂ ਇਹ ਦੋਵੇਂ ਮੁਗਲ ਕਮਾਂਡਰਾਂ ਜਾਦਵ ਰਾਓ ਅਤੇ ਸਿੱਧੀ ਹਲਾਲ ਨੇ ਸ਼ਿਵਾਜੀ ਕੋਲ ਨੌਕਰੀ ਕਰ ਲਈ। ਸ਼ਿਵਾਜੀ ਦੇ ਪੁੱਤਰ ਸ਼ੰਭਾਜੀ ਦੇ ਰਾਜ ਦੇ ਆਖਰੀ ਸਮੇਂ ਪਾਸਾ ਬਦਲਣ ਦੀਆਂ ਘਟਨਾਵਾਂ ਵਿੱਚ ਕਾਫੀ ਵਾਧਾ ਹੋ ਗਿਆ। ਇਸ ਕਾਰਨ ਹਫੜਾ ਦਫੜੀ ਫੈਲ ਗਈ। ਸੰਨ 1688 ਵਿੱਚ ਸ਼ੰਭਾਜੀ ਨੇ ਸ਼ਿਰਕੀ ਦੇ ਕੋੜਮੇ 'ਤੇ ਵੀ ਹੱਲਾ ਬੋਲ ਦਿੱਤਾ, ਭਾਵੇਂ ਕਿ ਉਸਦੇ ਨਜ਼ਦੀਕੀ ਰਿਸ਼ਤੇਦਾਰ ਸਨ। ਸਾਜ਼ਿਸ਼ਾਂ ਤੇ ਗੱਦਾਰੀਆਂ ਦੇ ਇਸ ਤੇਜ਼ ਦੌਰ ਵਿੱਚ ਸ਼ੰਭਾਜੀ ਦਾ ਡਿੱਗਣਾ ਪ੍ਰਤੱਖ ਸੀ। ਮੁਗਲਾਂ ਨੂੰ ਜਿੱਤਾਂ ਪ੍ਰਾਪਤ ਹੋ ਰਹੀਆਂ ਸਨ। ਫਰਵਰੀ 1699 ਦੇ ਸ਼ੁਰੂ ਵਿੱਚ ਜਦੋਂ ਸ਼ੰਭਾਜੀ ਪਨਹਾਲੇ ਤੋਂ ਰਾਏਗੜ੍ਹ ਦੇ ਕਿਲ੍ਹੇ ਨੂੰ ਜਾ ਰਿਹਾ ਸੀ ਤਾਂ ਉਹ ਮੁਗਲ ਫੌਜਾਂ ਦੇ ਢਹੇ ਚੜ੍ਹ ਗਿਆ। ਉਸ ਨੂੰ ਫੜ ਕੇ ਔਰੰਗਜ਼ੇਬ ਦੇ ਖੇਮੇ ਵਿੱਚ ਲਿਆਂਦਾ ਗਿਆ, ਜਿੱਥੇ ਉਸ ਨੂੰ ਤਸੀਹੇ ਦੇ ਕੇ ਕਤਲ ਕਰ ਦਿੱਤਾ ਗਿਆ। ਇਸ ਤਰ੍ਹਾਂ ਸ਼ਿਵਾਜੀ ਦਾ ਰਾਜ ਵਿਖਰ ਗਿਆ। ਖਾਨ ਦੇਸ਼ ਅਤੇ ਉੱਤਰੀ ਮਹਾਰਾਸ਼ਟਰ ਦੇ ਵੱਡੇ ਹਿੱਸੇ 'ਤੇ ਮੁਗਲਾਂ ਦਾ ਕਬਜ਼ਾ ਹੋ ਗਿਆ। ਮਰਾਠਿਆਂ 'ਚ ਭਗਦੜ ਮਚੀ ਹੋਈ ਸੀ ਤੇ ਹਰ ਕੋਈ ਜਾਨ ਬਚਾਉਂਦਾ ਫਿਰਦਾ ਸੀ ਤੇ ਇਹਨਾਂ ਵਿੱਚ ਮਾਧੋ ਦਾਸ ਬੈਰਾਗੀ ਵੀ ਸ਼ਾਮਲ ਸੀ। ਸੋ ਸਾਰੀ ਕਹਾਣੀ ਇਸ ਕਿਤਾਬ ਦੇ ਵਿੱਚ ਬਹੁਤ ਕਮਾਲ ਦਰਜ ਹੈ ਤੇ ਕਿਤਾਬ ਬਹੁਤ ਬੜੀ ਹੈ। ਮੈਂ ਤੁਹਾਨੂੰ ਕੁਝ ਟੋਟੇ ਸੁਣਾਏ ਤਾਂ ਜੋ ਪਤਾ ਲੱਗ ਸਕੇ ਕਿ ਬਾਬਾ ਬੰਦਾ ਸਿੰਘ ਅਸਲ ਮਾ ਪਹਿਲਾਂ ਕਿੱਥੇ ਸਾਰੀ ਫੌਜੀ ਸਿਖਲਾਈ ਹਾਸਲ ਕਰੀ, ਗਰੀਲਾ ਜੰਗ ਲੜਨ ਦਾ ਸਾਰਾ ਤਰੀਕਾ ਜਿਹੜਾ ਉੱਥੇ ਮਹਾਰਾਸ਼ਟਰ ਦੇ ਵਿੱਚ ਪੇਸ਼ਵਾ ਫੌਜ ਦੇ ਵਿੱਚ ਭਰਤੀ ਹੋ ਕੇ ਉਸਨੇ ਸਿੱਖਿਆ ਅਤੇ ਬਾਅਦ ਮਾ ਉਹੀ punjab ਦੇ ਵਿੱਚ ਆ ਕੇ ਲਾਗੂ ਕਰਿਆ। ਇਸ ਕਿਤਾਬ ਦੇ ਵਿੱਚ ਬੜੀਆਂ ਹੀ ਹੈਰਾਨੀਜਨਕ ਬਾਤਾਂ ਦਰਜ ਹੈ ਅਤੇ ਨੈੱਟ ਪਰ ਜੇ ਤੁਹਾਨੂੰ ਇਸ ਕਿਤਾਬ ਦਾ ਨਾਂ ਪਾਵੇਂਗੇ ਤਾਂ ਕਿਤਾਬ ਕੇ ਬਾਰੇ ਮੈਂ ਸਾਰਾ ਕੁਝ ਤੁਹਾਨੂੰ ਵੇਰਵਾ ਸਾਹਮਣੇ ਆ ਜਾਏਗਾ। ਸੋ ਬੜੀ ਹੈਰਾਨ ਕਰਨ ਵਾਲੀ ਚੀਜ਼ਾਂ ਹੈ, ਜ਼ਰੂਰ ਪੜ੍ਹਿਓ ਕਿ ਬਾਬਾ ਬੰਦਾ ਸਿੰਘ ਆਪਣੀ ਗੁਰੂ ਸਾਹਿਬ ਗੈਲ ਮੁਲਾਕਾਤ ਤੇ ਪਹਿਲਾਂ ਕਿੱਥੇ ਤਾ। ਤਾਂ ਇਸ ਕਿਤਾਬ ਵਿੱਚ ਹੋਰ ਵੀ ਬਹੁਤ ਸਾਰੇ ਵੇਰਵੇ ਦਰਜ ਹੈ ਕਿ ਬਾਬਾ ਵਿਨੋਦ ਸਿੰਘ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਬਾਬਾ ਬੰਦਾ ਸਿੰਘ ਵੱਲ ਭੇਜਿਆ ਤਾ ਕਿ ਉਹ ਉਹਨਾਂ ਕੇ ਗੈਲ ਅਗਵਾਈ ਕਰੇਂਗੇ, ਉਹਨਾਂ ਕੇ ਮਤਲਬ ਕਿ ਅਗਵਾਈ ਕੇ ਵਿੱਚ ਚਲੇਂਗੇ, punjab ਕੇ ਵੀ ਜਾ ਕੇ ਜੰਗ ਲੜੇਂਗੇ। ਜੇ ਗੁਰਦਾਸ ਨੰਗਲ ਕੀ ਗੜ੍ਹੀ ਕੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕੀਤਾ ਗਿਆ, ਤਾਂ ਇਹ ਬਹੁਤ ਸਾਰੇ ਵੇਰਵੇ ਇਸ ਕਿਤਾਬ ਕੇ ਵਿੱਚ ਦਰਜ ਹੈ ਕਿ ਬਾਬਾ ਵਿਨੋਦ ਸਿੰਘ ਔਰ ਉਹਨਾਂ ਕੇ ਪੁੱਤਰ ਕਾਹਨ ਸਿੰਘ ਨੇ ਗੱਦਾਰੀ ਕਰਕੇ ਬਾਬਾ ਬੰਦਾ ਸਿੰਘ ਨੂੰ ਗ੍ਰਿਫਤਾਰ ਕਰਾਇਆ, ਕਿਉਂਕਿ ਉਹ ਮੁਗਲਾਂ ਗੈਲ ਮਿਲੇ ਵੇ ਤੇ। ਤੇ ਬਹੁਤ ਸਾਰੀਆਂ ਅਜਿਹੀਆਂ ਕਹਾਣੀਆਂ, ਕਿਤਾਬਾਂ, ਬਹੁਤ ਸਾਰੇ ਅਜਿਹੇ ਤੱਥ ਇਸ ਕਿਤਾਬ ਕੇ ਵਿੱਚ ਦਰਜ ਹੈ। ਸੋ ਮਨ ਨੂੰ ਜ਼ਰੂਰ ਜਾਣਨਾ ਚਾਹੀਦਾ ਹੈ ਕਿ ਬਾਬਾ ਬੰਦਾ ਸਿੰਘ ਆਖਰ ਕੌਣ ਤਾ ਤੇ ਗੁਰੂ ਸਾਹਿਬ ਗੈਲ ਮੁਲਾਕਾਤ ਤੇ ਪਹਿਲਾਂ ਉਹ ਕਿੱਥੇ ਸੀ।